ਜਿੰਦਾਬਦ ਮਹਕਦਾ ਪੰਜਵਾ ਸੰਤਾ ਇਤ ਉਹ ਵੰਡਾ ਸਤਗੁਰ ਪ੍ਰਸਾਦ ਮੰਗਲ ਸਾਜ ਭਗਾਂ ਪ੍ਰਭ ਅਪਨਾ ਗਾਇਆ ਰਾਮ ਅਬ ਨਾਸੀ ਵਾਰ ਸੁਣਿਆ ਮਨ ਉਪਜਿਆ ਚਾਇਆ ਰਾਮ ਮੰਗਲ ਸਾਜ ਭਰਾ ਪ੍ਰਭ ਅਪਨਾ ਗਾਇਆ ਰਾਮ ਅਬ ਨਾਸੀ ਵਾਰ ਸੁਣਿਆ ਮਨ ਉਤਿਆ ਚਾਇਆ RAM ਮਨ ਪ੍ਰੀਤ ਲੱਗ ਮਨਹਿ ਭਗ ਤਬ ਮਿਲਿਆ ਪੂਰਨ ਪਤੇ ਸਹਜ ਸਮਾਇਆ ਗੋਬਿੰਦ ਪਾਈਆ ਜੇ ਹੋ ਸਖੀਏ ਮੋਹਿ ਮਤੇ ਕਿਰਨ ਰਣ ਖਾਨੀ ਕਰੋ ਸੇਵਾ ਪ੍ਰਭ ਕਮਨ ਜੁਗਤੀ ਪਾਰਿਆ ਬਿਨ ਮੰਤ ਨਾਮ ਕੰਤਰ ਹੋ ਕਿਰਪਾ ਲੈ ਹੋ ਮੋਹੇ ਲੜ ਲਾਇਆ ਭਇਆ ਸਮਾਣਾ ਹਰ ਰਤਨ ਬੇਸਾਹਾਰਾਮ ਸਤਨ ਪਾਹ ਆ ਰਾਮ ਮਿਲੇ ਸੰਗ ਪਿਆਰੇ ਦਇਆਧਾਰੇ ਕਥ ਹੈ ਅਕਤ ਵਿਚਾਰੋ ਇੱਕ ਜੇਤ ਇੱਕ ਮੰਗੋ ਪਿਆਰੇ ਸੁਆਮੀ ਨਾਏ ਪੀਤ ਪਿਆਰੋ ਕਾਲ ਜੋੜ ਤਪ ਤਹਿ ਕਾਲ ਬਿੰਨਤੀ ਮਿਲੇ ਹਰ ਦਸ ਲਾਵਾ ਬਿਨ ਬੰਤ ਨਾਮ ਕਦਾਸ ਤੇਰਾ ਮੇਰਾ ਪ੍ਰਭ ਅਗੰ ਅਥਾ ਸਾ ਅਟਲ ਗਣੀਆਂ ਪੂਰਨ ਸੰਗੋ ਰਾਮ ਸੁਤੈ ਸਮੂਹ ਭਿਆ ਗਿਆ ਦੇ ਚੁਕੋ ਰਾਮ ਮਿਲ ਸੰਤ ਆਏ ਪ੍ਰਭ ਧਾਰੇ ਬਣੀ ਅਚਰ ਜਾਨੀਆਂ ਦਿਲ ਇਕੱਤਰ ਹੋਏ ਸਹਿਜ ਹੋਏ ਮਨ ਪ੍ਰੀਤ ਕੋ ਜੀ ਮਾਨੀਆਂ

گرچرنی لا مل چرن لا کی سہج جی سکل اچھا منیا میری آنتری ہر بل سخت بچنیا ਅਨ ਦਿਨ ਵਜੈ ਵਾਚੇ ਅਹੰ ਮਤ ਮਨ ਕੀ ਤਿਆਗੀ ਬਿਨ ਵਕਤ ਨਾਮ ਸਰਨ ਸੁਆਮੀ ਸੰਤ ਸੰਗ ਲਿਵ ਲਾਕੀ ਆਨੰਦ ਅਨ ਦਿਨ ਵਜੈ ਵਾਚੇ ਅਹੰ ਮਤ ਮਨ ਕੀ ਤਿਆਗੀ ਮੇਰਾ ਮੰਤਨਾ ਨਿਕ ਸਰਨ ਸੁਆਮੀ ਸੰਤ ਸੰਗ ਲੇਵ ਲਾਕੀ ਵਾਹਿਗੁਰੂ ਜੀ ਕਾ ਬਖਸ਼ ਵਾਹਿਗੁਰੂ ਜੀ ਕੀ ਬਖਸ਼ ਜਿਲਾਵਲ ਮਹੰਦਾਪਨ ਜਵਾ ਸੰਤ ਇਤੂ ਕਾਲ ਫਤਕ ਫਸਾਤ ਮੰਗਲ ਸਾਜ ਭਇਆ ਪ੍ਰਭ ਆਪਣਾ ਗਾਇਆ ਰਾਮ ਅਬਿਨਾਸੀ ਵਰ ਸੁਆ ਮੰਨੁ ਪੁਜਿਆ ਚਾਰਾ ਰਾਮ ਪਵਨ ਅੰਗ 845